ਜਦੋਂ ਮੈਂ ਐਮਪੀ ਬਣਿਆ ਨਾ, ਮੈਂ ਕਿਤੇ ਹੋਟਲ 'ਚ ਗਿਆ ਉੱਥੇ ਚੰਡੀਗੜ੍ਹ, ਕਾਂਗਰਸੀ ਤੇ ਅਕਾਲੀ ਇਕੱਠੇ ਰੋਟੀ ਖਾਈ ਜਾਣ, ਇੱਕੋ ਟੇਬਲ ਤੇ ਬੈਠੇ, ਨਾਲੇ ਹੱਸਣ ਉੱਚੀ ਉੱਚੀ ਹੱਥ। ਮੈਂ ਕਿਹਾ ਕਿੱਧਰ? ਕਹਿੰਦੇ ਜੀ ਡਿਨਰ ਕਰਨ ਆਏ ਆ। ਮੈਂ ਕਿਹਾ ਵੀ ਤੁਸੀਂ ਤਾਂ ਆਪਸ 'ਚ ਆਏ ਹੋ ਯਾਰ, ਸਾਨੂੰ ਤਾਂ ਪਿੰਡਾਂ 'ਚ ਐਂ ਲੱਗਦਾ ਵੀ ਜੇ ਆਪਸ 'ਚ ਮਿਲਦੇ ਹੋਣਗੇ ਤਾਂ ਜੂੰਡੇ ਪੱਟ ਦੇਣਗੇ ਇੱਕ ਦੂਜੇ ਦੇ। ਕਹਿੰਦੇ ਨਹੀਂ ਜੀ, ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲਾਂ ਚੱਲ ਰਹੀਆਂ ਨੇ। ਮੈਂ ਕਿਹਾ ਸਾਡੇ ਕਿਉਂ ਗੰਡਾਸੇ ਚਕਾ ਰੱਖੇ ਨੇ ਫਿਰ? ਅਸੀਂ ਇੱਕ ਦੂਜੇ ਦੀ ਬਰਾਤ ਜਾਣੋਂ ਹਟ ਗਏ ਵੀ ਉਹਨਾਂ ਦੀ ਬਰਾਤ ਛੱਡ ਪਰੇ ਬਣ ਜਾਣਾ, ਭੋਗਾਂ ਤੇ ਜਾਣੋਂ ਹਟ ਗਏ, ਆਪ ਇਕੱਠੇ ਬੈਠੇ ਰਹਿੰਦੇ ਨੇ ਉੱਥੇ। ਮੈਨੂੰ ਵੀ ਜਦੋਂ ਮਿਲੇ ਇਹ, ਇਹਨਾਂ ਨੇ ਮੈਨੂੰ ਇਹੀ ਕਿਹਾ ਕਿ ਜੀ ਮੈਨੂੰ 49,000 50,000 ਵੋਟ ਦੋ ਦੋ ਵਾਰੀ ਪੈ ਗਈ, ਵੀ ਮੈਂ ਉਹਨਾਂ ਲੋਕਾਂ ਦਾ ਸਾਥ ਨਹੀਂ ਦੇ ਸਕਦਾ, ਵੀ ਮੇਰਾ ਕੰਮ ਭਾਵੇਂ ਆਪਦਾ ਨਿੱਜੀ ਹੋਵੇ, ਮੈਨੂੰ ਜਵਾਬ ਦੇ ਦਿਓ, ਮੇਰੇ ਲੋਕਾਂ ਨੂੰ ਜਵਾਬ ਨਾ ਦਿਓ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਕਿਉਂਕਿ ਬਹੁਤ ਘੱਟ ਬੰਦੇ ਹੁੰਦੇ ਆ ਜਿਹੜੇ ਪਰਮਾਤਮਾ ਨੇ ਸਭ ਕੁਝ ਦਿੱਤਾ ਹੋਵੇ ਫਿਰ ਵੀ ਲੋਕਾਂ ਬਾਰੇ ਸੋਚਦੇ ਆ। ਨਹੀਂ ਤਾਂ ਅਗਲਾ ਹਰੇਕ ਆਪਦਾ ਘਰੇ ਹੈ, ਮੈਂ ਆਪਦੇ ਘਰੇ ਕੁੰਡਾ ਲਾ ਕੇ ਸੌਂ ਜਾਂਦੇ ਆ ਵੀ ਮੈਂ ਹੀ ਵੱਡਾ, ਮੈਂ ਕੀ ਲੈਣਾ। ਪਹਿਲਾਂ ਲੋਹੜੀਆਂ ਹੁੰਦੀਆਂ ਸੀ, ਆ ਇੱਥੇ ਪਾਥੀਆਂ ਦਾ ਲਾਉਂਦੇ ਹੋਵੋਗੇ, ਅਸੀਂ ਵੀ ਜਾਂਦੇ ਹਾਂ, ਜਾਂਦੇ ਰਹੇ ਹਾਂ ਛੋਟੇ ਹੁੰਦੇ ਪਾਥੀਆਂ ਮੰਗਣ, ਤੁਹਾਡੇ ਕੋਠੇ ਉੱਤੇ ਡੱਬੀ, ਤੁਹਾਡੇ ਮੁੰਡੇ ਹੋਣਗੇ 26, ਸਾਡੀ ਲੋਹੜੀ ਮਨਾ ਦਿਓ। ਲੈ 26 ਮੁੰਡੇ ਹੋਣਗੇ, ਦੋ ਪਾਲੇ ਨਹੀਂ ਜਾਂਦੇ। ਉਹ ਕਹਿਣ ਨੂੰ ਆ ਜਾਂਦਾ ਸੀ ਉਦੋਂ, ਜਵਾਕ ਸੀਗੇ, ਸਾਨੂੰ ਕਿਹੜਾ ਦੱਸਿਆ ਕਿਸੇ ਨੇ, ਕਹਿੰਦੇ ਐਂ ਕਹੀਦਾ ਹੁੰਦਾ। ਪਾਥੀਆਂ ਦੋ ਲੈ ਕੇ ਉੱਥੇ ਆ, ਇੱਥੇ ਲੋਹੜੀਆਂ ਬਲਦੀਆਂ ਸੀ, ਸਾਰਾ ਪਿੰਡ ਆਉਂਦਾ ਸੀ, ਈਸ਼ਰ ਆ ਦਲਿੱਦਰ ਜਾ, ਦਲਿੱਦਰ ਦੀ ਜੜ ਚੁੱਲ੍ਹੇ ਪਾ। ਹੁਣ ਹਰੇਕ ਦੀ ਆਪਦੇ ਘਰੇ ਲੋਹੜੀ ਹੈ, ਇੰਟਰਨੈਟ ਤੇ ਲੋਹੜੀ ਹੈ, ਕੰਪਿਊਟਰ ਤੇ ਹੀ ਸੇਕ ਲੈਂਦੇ ਨੇ, ਕਿਉਂਕਿ ਆਪਸੀ ਪਿਆਰ ਘਟ ਗਿਆ, ਮੇਲ ਜੋਲ ਘਟ ਗਿਆ, ਗੁੱਸੇ ਗਿਲੇ ਵੱਧ ਗਏ, ਲੜਨ ਲੱਗ ਗਏ। ਨਾ ਪੁੱਤ ਇਹੋ ਜਿਹੇ ਵੇਲੇ ਬਾਹਰ ਨਾ ਜਾਇਓ, ਲੜ ਪੋਂਗੇ। ਸੋ ਪਿੰਡਾਂ ਦਾ ਜਿਹੜਾ ਏਕਾ ਤੋੜਤਾ ਇਹਨਾਂ ਨੇ, ਇਹਨਾਂ ਨੇ ਤੋੜਿਆ ਆ ਲੀਡਰਾਂ ਨੇ, ਧੜੇ ਬਣਾਤੇ। ਉਹ ਮੈਂ ਉੱਥੇ ਦੇਖਿਆ ਜਦੋਂ ਮੈਂ ਐਮਪੀ ਬਣਿਆ ਨਾ, ਮੈਂ ਕਿਤੇ ਹੋਟਲ 'ਚ ਗਿਆ ਉੱਥੇ ਚੰਡੀਗੜ੍ਹ, ਕਾਂਗਰਸੀ ਤੇ ਅਕਾਲੀ ਇਕੱਠੇ ਰੋਟੀ ਖਾਈ ਜਾਣ, ਇੱਕੋ ਟੇਬਲ ਤੇ ਬੈਠੇ, ਨਾਲੇ ਹੱਸਣ ਉੱਚੀ ਉੱਚੀ ਹੱਥ। ਮੈਂ ਕਿਹਾ ਕਿੱਧਰ? ਕਹਿੰਦੇ ਜੀ ਡਿਨਰ ਕਰਨ ਆਏ ਆ। ਮੈਂ ਕਿਹਾ ਵੀ ਤੁਸੀਂ ਤਾਂ ਆਪਸ 'ਚ ਆਏ ਹੋ ਯਾਰ, ਸਾਨੂੰ ਤਾਂ ਪਿੰਡਾਂ 'ਚ ਐਂ ਲੱਗਦਾ ਵੀ ਜੇ ਆਪਸ 'ਚ ਮਿਲਦੇ ਹੋਣਗੇ ਤਾਂ ਜੂੰਡੇ ਪੱਟ ਦੇਣਗੇ ਇੱਕ ਦੂਜੇ ਦੇ। ਕਹਿੰਦੇ ਨਹੀਂ ਜੀ, ਰਾਜਨੀਤੀ ਤੋਂ ਉੱਪਰ ਉੱਠ ਕੇ ਗੱਲਾਂ ਚੱਲ ਰਹੀਆਂ ਨੇ। ਮੈਂ ਕਿਹਾ ਸਾਡੇ ਕਿਉਂ ਗੰਡਾਸੇ ਚਕਾ ਰੱਖੇ ਨੇ ਫਿਰ? ਅਸੀਂ ਇੱਕ ਦੂਜੇ ਦੀ ਬਰਾਤ ਜਾਣੋਂ ਹਟ ਗਏ ਵੀ ਉਹਨਾਂ ਦੀ ਬਰਾਤ ਛੱਡ ਪਰੇ ਬਣ ਜਾਣਾ, ਭੋਗਾਂ ਤੇ ਜਾਣੋਂ ਹਟ ਗਏ, ਆਪ ਇਕੱਠੇ ਬੈਠੇ ਰਹਿੰਦੇ ਨੇ ਉੱਥੇ।
ਸੋ ਵੀਰੋ, ਜੇ ਉਹ ਆਪਸ ਚ ਇਕੱਠੇ ਹੋ ਸਕਦੇ ਨੇ, ਤੁਸੀਂ ਇੱਥੇ ਆਪਸ ਚ ਇਕੱਠੇ ਹੋ ਜਾਓ, ਪਿੰਡ ਵਾਸਤੇ ਇਕੱਠੇ ਹੋ ਜਾਓ, ਤੁਸੀਂ ਰਿਜ਼ਲਟ ਦੇਖਿਓ ਫਿਰ ਕੀ ਹੋਊ। ਜਦੋਂ 92 ਚ ਲੋਕ ਇਕੱਠੇ ਹੋ ਗਏ, 92 ਸੀਟਾਂ ਵਾਸਤੇ ਲੋਕ ਇਕੱਠੇ ਹੋ ਗਏ, ਤਾਂ ਦੇਖ ਲਓ ਫਿਰ ਕੀ ਹਾਲ ਹੈ। ਇਹ ਜਿੱਤ ਜਾਂਦੇ ਸੀ ਸਿੱਧਾ ਚੰਡੀਗੜ੍ਹ, ਤੂੰ ਕੌਣ ਮੈਂ ਕੌਣ। ਓਏ ਏਡੇ ਏਡੇ ਇਹਨਾਂ ਦੀਆਂ ਤਿਹਾੜ ਜਿੱਡੀਆਂ ਜਿਹੜੀਆਂ ਇਹਨਾਂ ਦੀਆਂ ਘਰਾਂ ਦੀਆਂ ਕੰਧਾਂ ਨੇ, ਉੱਤੋਂ ਦੀ ਤਾਰਾਂ ਲਾਈਆਂ ਹੋਈਆਂ ਨੇ, ਬਿਜਲੀ ਵੀ ਛੱਡਦੇ ਹੋਣਗੇ ਵਿੱਚ, ਮੈਨੂੰ ਲੱਗਦਾ ਵੀ ਕੋਈ ਆ ਨਾ ਜਾਵੇ, ਬਿੱਲੀ ਬੁੱਲੀ ਵੀ ਨਾ ਛਾਲ ਮਾਰੇ ਅੰਦਰ। ਓਏ ਏਡੇ ਏਡੇ ਇਹਨਾਂ ਦੇ ਘਰਾਂ ਦੇ ਦਰਵਾਜ਼ੇ ਆ, ਚਾਰ ਚਾਰ ਜਾਣੇ ਕੂੰ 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 ਕਰਕੇ ਦਰਵਾਜ਼ਾ ਬੰਦ। ਕਹਿੰਦੇ ਹੁਣ ਨਹੀਂ ਖੋਲਣਾ, ਲੋਕ ਨਾ ਆ ਜਾਣ ਕਿਤੇ। 4.75 ਸਾਲ ਦਰਵਾਜ਼ੇ ਬੰਦ ਕਰੀ ਰੱਖੇ ਕੈਪਟਨ ਵਰਗਿਆਂ ਨੇ, ਰਾਜੇ ਵੜਿੰਗ ਵਰਗਿਆਂ ਨੇ। ਜਦੋਂ ਪਤਾ ਲੱਗਿਆ ਵੀ ਆਲੇ ਦੁਆਲਿਆਂ ਨੇ ਦੱਸਿਆ ਜੀ ਵੋਟਾਂ ਆ ਗਈਆਂ, ਲੋਕਾਂ ਕੋਲੇ ਜਾਣਾ ਪਊ, ਦਰਵਾਜ਼ਾ ਖੋਲ੍ਹਣਾ ਪੈਣਾ ਹੈ। ਕਹਿੰਦੇ ਖੋਲ੍ਹ ਲਓ। ਕੂੰ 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 ਕਰਕੇ ਖੋਲ੍ਹਿਆ, ਕੁੰਡਾ ਤਾਂ ਖੋਲ੍ਹ ਲਿਆ, ਦਰਵਾਜ਼ਾ ਨਾ ਖੁੱਲੇ। ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ ਥੱਲੇ, ਆਰੀ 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 ਨਾਲ ਦੇਖ ਲਓ ਠੀਕ ਕਰਕੇ। ਜਦੋਂ ਮਾਰੇ ਧੱਕੇ ਜੇ, ਕਹਿੰਦੇ ਲੱਕੜ ਨਹੀਂ ਫੁੱਲੀ ਜੀ, ਲੋਕ ਬਾਹਰੋਂ ਲਾ ਗਏ ਜੀ। ਕਹਿੰਦੇ ਬੈਠੇ ਰਹੋ ਅੰਦਰ ਹੀ ਹੁਣ, ਉਹ ਬੈਠੇ ਅੰਦਰ ਹੀ ਹੁਣ। ਲੋਕਾਂ ਨੇ ਬਾਹਰੋਂ ਲਾਤੀ, ਫਿਰ ਪਬਲਿਕ ਹੈ। ਸਾਨੂੰ ਕੋਈ ਪੈਸੇ ਕਮਾਉਣ ਨਹੀਂ ਆਏ ਵੀਰੋ, ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆਂ। ਮੈਂ ਵੀ ਫਿਲਮਾਂ ਚੋਂ, ਟੈਲੀਵਿਜ਼ਨ ਚੋਂ ਜਿੰਨੇ ਮਰਜ਼ੀ ਕਮਾ ਲੈਂਦਾ। ਕੇਜਰੀਵਾਲ ਇਨਕਮ ਟੈਕਸ ਦਾ ਕਮਿਸ਼ਨਰ, ਕੋਈ ਵਕੀਲ, ਕਿਸੇ ਦਾ ਆਪਦਾ ਬਿਜ਼ਨਸ, ਸਾਰੇ ਛੱਡੀ ਫਿਰਦੇ ਆ। ਪੈਸੇ ਕਮਾਉਣ ਨਹੀਂ ਆਏ, ਲੋਕ ਕਮਾਉਣ ਆਏ ਆ, ਇੱਜ਼ਤਾਂ ਕਮਾਉਣ ਆਏ ਆ, ਬਸ ਹੋਰ ਕੁਝ ਨਹੀਂ ਕਮਾਉਣ ਆਏ।